Hello friends, welcome to my channel. ਅੱਜ ਦੀ ਵੀਡੀਓ 'ਚ ਆਪਾਂ ਲੇਖ ਕਰਾਂਗੇ ਮੇਰਾ ਮਨਭਾਉਂਦਾ ਅਧਿਆਪਕ। ਭੂਮਿਕਾ ਕੀ ਹੈ? ਮੈਂ ਆਦਰਸ਼ ਪਬਲਿਕ ਸਕੂਲ ਵਿੱਚ ਪੜ੍ਹਦਾ ਹਾਂ। ਉਂਝ ਤਾਂ ਮੈਂ ਸਾਰੇ ਅਧਿਆਪਕਾਂ ਦਾ ਆਦਰ ਸਤਿਕਾਰ ਕਰਦਾ ਹਾਂ, ਪਰ ਪੰਡਤ ਦੇਵ ਰਾਮ ਰਾਜ ਸ਼ਰਮਾ ਮੇਰੇ ਮਨਪਸੰਦ ਅਧਿਆਪਕ ਹਨ। ਉਹ ਐਮ ਏ ਪੰਜਾਬੀ ਅਤੇ ਅੰਗਰੇਜ਼ੀ ਦੇ ਅਤੇ ਬੀ ਐਡ ਹਨ। ਉਹ ਸਾਨੂੰ ਪੰਜਾਬੀ ਪੜ੍ਹਾਉਂਦੇ ਹਨ। ਉਹਨਾਂ ਦਾ ਪੜ੍ਹਾਇਆ ਵਿਦਿਆਰਥੀ ਬੋਰਡ ਦੇ ਇਮਤਿਹਾਨਾਂ ਵਿੱਚ ਹੀ ਨਹੀਂ, ਜੀਵਨ ਦੇ ਇਮਤਿਹਾਨਾਂ ਵਿੱਚ ਵੀ ਮਾਰ ਨਹੀਂ ਖਾਂਦਾ। ਹੁਣ ਤੁਸੀਂ ਇੱਥੇ ਸਕੂਲ ਦਾ ਨਾਮ ਜੋ ਮਰਜ਼ੀ ਲਿਖ ਸਕਦੇ ਹੋ, ਅਧਿਆਪਕ ਦਾ ਨਾਮ ਜੋ ਮਰਜ਼ੀ ਲਿਖ ਸਕਦੇ ਹੋ। ਅਤੇ ਮੇਰੇ ਮਨਭਾਉਂਦੇ ਅਧਿਆਪਕ ਹਨ, ਮੈਂ ਇਸ ਸਕੂਲ ਵਿੱਚ ਪੜ੍ਹਦਾ ਹਾਂ ਅਤੇ ਉਹਨਾਂ ਦਾ ਪੜ੍ਹਾਇਆ ਵਿਦਿਆਰਥੀ ਜਿਹੜਾ ਹੈ ਇੱਧਰ ਇੱਧਰ ਤੱਕ ਸਫਲ ਹੁੰਦਾ ਹੈ, ਪੂਰੇ ਜੀਵਨ ਵਿੱਚ ਸਫਲ ਹੁੰਦਾ ਹੈ। ਉਸ ਤੋਂ ਬਾਅਦ ਕੀ ਹੈ? ਜੀਵਨ ਦਾ ਉਦੇਸ਼। ਪੜ੍ਹਨਾ ਪੜ੍ਹਾਉਣਾ ਹੀ ਉਹਨਾਂ ਦੇ ਜੀਵਨ ਦਾ ਉਦੇਸ਼ ਹੈ। ਉਹ ਭਾਵੇਂ ਉਚਾਈ ਉਚੇਰੀ ਵਿੱਦਿਆ ਪ੍ਰਾਪਤ ਕਰਕੇ ਪੱਕੀ ਨੌਕਰੀ 'ਤੇ ਵੀ ਲੱਗ ਗਏ ਹਨ, ਪਰ ਫਿਰ ਵੀ ਪੁਰਾਤਨ ਗ੍ਰੰਥ ਪੜ੍ਹਦੇ ਹਨ। ਘਰ ਵਿੱਚ ਉਹਨਾਂ ਦੀ ਨਿੱਜੀ ਲਾਇਬ੍ਰੇਰੀ ਵੇਖਣ ਵਾ ਯੋਗ ਹੈ। ਹੁਣ ਜਿਹੜੇ ਸਾਡੇ ਅਧਿਆਪਕ ਨੇ, ਉਹਨਾਂ ਦਾ ਜੀਵਨ ਦਾ ਉਦੇਸ਼ ਲਿਖਣਾ ਆਪਾਂ ਨੇ। ਉਹਨਾਂ ਦੇ ਜੀਵਨ ਦਾ ਉਦੇਸ਼ ਪੜ੍ਹਨਾ ਪੜ੍ਹਾਉਣਾ ਹੀ ਹੈ। ਉਹ ਪੜ੍ਹਾਉਂਦੇ ਵੀ ਨੇ ਅਤੇ ਪੜ੍ਹਦੇ ਵੀ ਨੇ। ਉਸ ਤੋਂ ਬਾਅਦ ਪੜ੍ਹਾਉਣ ਦੀ ਕਲਾ, ਅਤੇ ਜਿਹੜੇ ਸਾਡੇ ਮਨਪਸੰਦ ਅਧਿਆਪਕ ਨੇ, ਉਹ ਉਹਨਾਂ ਕੋਲ ਪੜ੍ਹਾਉਣ ਦੀ ਕਲਾ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਹਨ। ਸਾਰੇ ਵਿਦਿਆਰਥੀ ਜਿਹੜੇ ਨੇ ਉਹਨਾਂ ਦੀ ਪੀਰੀਅਡ ਦਾ ਇੰਤਜ਼ਾਰ ਕਰਦੇ ਨੇ। ਪੜ੍ਹਾਉਣਾ ਵੀ ਕਲਾ ਹੈ। ਇਸ ਵਿੱਚ ਮੁਹਾਰਤ ਪ੍ਰਾਪਤ ਕਰਨ ਵਾਲਾ ਅਧਿਆਪਕ ਹੀ ਆਪਣੇ ਵਿਦਿਆਰਥੀਆਂ ਵਿੱਚ ਪੜ੍ਹਨ ਦੀ ਰੁਚੀ ਪੈਦਾ ਕਰ ਸਕਦਾ ਹੈ। ਸ਼ਰਮਾ ਜੀ ਜਦੋਂ ਵੀ ਕਵਿਤਾ ਦੀ ਪਾਠ ਪੁਸਤਕ ਮੱਧਮ ਸੁਰ ਵਿੱਚ ਗਾ ਕੇ ਪੜ੍ਹਾਉਂਦੇ ਹਨ ਤਾਂ ਜਮਾਤ ਵਿੱਚ ਚੁੱਪ ਚਾਂ ਵਰਤ ਜਾਂਦੀ ਹੈ। ਮਤਲਬ ਜਿਹੜੇ ਸਾਡੇ ਅਧਿਆਪਕ ਨੇ, ਉਹ ਜਦ ਵੀ ਪੜ੍ਹਾਉਂਦੇ ਨੇ, ਮੱਧਮ ਸੁਰ ਵਿੱਚ ਜਿਹੜੀ ਕੋਈ ਵੀ ਪੋਇਮ ਜਾਂ ਕੁਛ ਵੀ ਪੜ੍ਹਾਉਂਦੇ ਨੇ, ਤਾਂ ਉਸ ਟਾਈਮ ਜਿਹੜਾ ਇਹ ਕਲਾਸ ਵਿੱਚ ਸਾਰੀ ਜਾਂ ਜਮਾਤ ਵਿੱਚ ਸਾਰੀ ਚੁੱਪ ਚਾਂ ਵਰਤ ਜਾਂਦੀ ਹੈ, ਸਾਰੇ ਉਸਨੂੰ ਧਿਆਨ ਨਾਲ ਸੁਣਦੇ ਹੁੰਦੇ ਹਨ। ਜਦ ਇਹ ਵਾਰਤਕ ਦਾ ਕੋਈ ਲੇਖ ਪੜ੍ਹਾ ਰਹੇ ਹੁੰਦੇ ਹਨ ਤਾਂ ਸ਼ਬਦ ਆਪ ਮੁਹਾਰੇ ਇਹਨਾਂ ਤੋਂ ਦੇ ਮੂੰਹੋਂ ਕਿਸੇ ਵਹਿਣ ਵਿੱਚ ਵਹਿੰਦੇ ਜਾਂਦੇ ਹਨ। ਸਾਰੇ ਵਿਦਿਆਰਥੀ ਉਹਨਾਂ ਦੇ ਪੀਰੀਅਡ ਨੂੰ ਉਤਸੁਕ ਉਤਸੁਕਤਾ ਨਾਲ ਉਡੀਕਦੇ ਹਨ। ਉਹ ਅਧਿਆਪਕ ਭਾਵੇਂ ਪੰਜਾਬੀ ਦੇ ਹਨ, ਪਰ ਸਾਨੂੰ ਅੰਗਰੇਜ਼ੀ ਅਤੇ ਗਣਿਤ ਵੀ ਪੜ੍ਹਾ ਦਿਆ ਕਰਦੇ ਹਨ ਕਿ ਇਸੇ ਸਦਕਾ ਉਹ ਵਿਦਿਆਰਥੀਆਂ ਵਿੱਚ ਹਰਮਨ ਪਿਆਰੇ ਹਨ। ਵਿਦਿਆਰਥੀਆਂ ਨੂੰ ਨੂੰ ਉਤਸ਼ਾਹ ਕਰਨ ਵਾਲੇ। ਹੁਣ ਜਿਹੜੇ ਸਾਡੇ ਮਨ ਪਸੰਦ ਅਧਿਆਪਕ ਨੇ, ਉਹ ਜਿਹੜਾ ਹੈ ਵਿਦਿਆਰਥੀਆਂ ਨੂੰ ਉਤਸ਼ਾਹ ਕਰਦੇ ਨੇ। ਉਤਸ਼ਾਹ ਨਾਲ ਹਾਰ ਨੂੰ ਜਿੱਤ ਵਿੱਚ ਬਦਲਿਆ ਜਾ ਸਕਦਾ ਹੈ। ਸ਼ਰਮਾ ਜੀ ਪੜ੍ਹਾਉਣ ਦੇ ਨਾਲ ਨਾਲ ਵਿਦਿਆਰਥੀਆਂ ਨੂੰ ਚੰਗੇ ਕੰਮ ਕਰਨ ਲਈ ਉਤਸ਼ਾਹ ਵੀ ਕਰਦੇ ਹਨ। N C C, N S S ਅਤੇ ਖੂਨਦਾਨ ਕੈਂਪਾਂ ਵਿੱਚ ਅਸੀਂ ਇਹਨਾਂ ਦੀ ਸੰਗਤ ਵਿੱਚ ਬਹੁਤ ਆਨੰਦ ਮਾਣਦੇ ਹਾਂ। ਇਹਨਾਂ ਕੈਂਪਾਂ ਵਿੱਚ ਇਹ ਸਮਾਜ ਦੀਆਂ ਸੱਭਿਆ ਸਮੱਸਿਆਵਾਂ ਅਤੇ ਕੋਈ ਹੋਰ ਗੱਲਾਂ 'ਤੇ ਵੀ ਚਾਨਣਾ ਪਾਉਂਦੇ ਹਨ। ਹੋਰ ਗਤੀਵਿਧੀਆਂ ਵਿੱਚ ਦਿਲਚਸਪੀ ਲੈਣ ਵਾਲੇ, ਹੁਣ ਜਿਹੜੇ ਸਾਡੇ ਮਨਪਸੰਦ ਅਧਿਆਪਕ ਨੇ ਜਿਹੜੇ, ਉਹ ਹੋਰ ਵੀ ਗਤੀਵਿਧੀਆਂ ਵਿੱਚ, ਹੋਰ ਵੀ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕਰਦੇ ਨੇ, ਹੋਰ ਵੀ ਗਤੀਵਿਧੀਆਂ ਵਿੱਚ ਦਿਲਚਸਪੀ ਲੈਂਦੇ ਨੇ। ਸ਼ਰਮਾ ਜੀ ਪੜ੍ਹਾਉਣ ਅਤੇ ਕੈਂਪਾਂ ਵਿੱਚ ਜਾਣ ਤੋਂ ਇਲਾਵਾ ਖੇਡਾਂ, ਭਾਸ਼ਣ, ਕਾਵਿ, ਨਾਟ ਪ੍ਰਤੀਯੋਗਿਤਾਵਾਂ, ਸੱਭਿਆਚਾਰਕ ਪ੍ਰੋਗਰਾਮਾਂ, ਇਨਾਮ ਵੰਡ ਸਮਾਰੋਹਾਂ ਅਤੇ ਇਮਤਿਹਾਨਾਂ ਦੀ ਨਿਗਰਾਨੀ ਆਦਿ ਕੰਮਾਂ ਵਿੱਚ ਵੱਧ ਚੜ੍ਹ ਕੇ ਦਿਲਚਸਪੀ ਲੈਂਦੇ ਹਨ। ਸਮੇਂ ਦਾ ਪ ਦੇ ਪਾਬੰਦਕ, ਹੁਣ ਜਿਹੜੇ ਸਾਡੇ ਅਧਿਆਪਕ ਜੀ ਨੇ, ਉਹ ਸਮੇਂ ਦੇ ਪਾਬੰਦਕ ਵੀ ਨੇ। ਇਸ ਲੇਖ ਵਿੱਚ ਆਪਾਂ ਨੇ ਆਪਣੇ ਅਧਿਆਪਕ ਜੀ ਦੀਆਂ ਸਾਰੀਆਂ ਕੁਆਲਿਟੀਜ਼ ਲਿਖਣੀਆਂ ਹੈ, ਜਿਹੜੀ ਵੀ ਸਾਨੂੰ ਚੰਗੀਆਂ ਲੱਗਦੀਆਂ ਹਨ। ਸ਼ਰਮਾ ਸਾਹਿਬ ਸਮੇਂ ਦੇ ਪਾਬੰਦਕ ਰਹਿੰਦੇ ਹਨ। ਇਹ ਨਾ ਸਿਰਫ ਬੋਰਡ ਦੇ ਨਿਸ਼ਚ ਨਿਸ਼ਚਿਤ ਪਾਠਕ੍ਰਮ ਨੂੰ ਚੰਗਾ ਚੰਗੀ ਤਰ੍ਹਾਂ ਬਣਾਉਂਦੇ ਹਨ, ਸਗੋਂ ਸੰਸਾਰ ਦੀਆਂ ਪ੍ਰਚਲਿਤ ਸਮੱਸਿਆਵਾਂ ਤੋਂ 'ਤੇ ਵੀ ਜਾਣਕਾਰੀ ਦਿੰਦੇ ਹਨ। ਇਹਨਾਂ ਦੇ ਪੜ੍ਹਾਈ ਪੜ੍ਹਾਏ ਹੋਏ ਬੱਚੇ ਇਮਤਿਹਾਨਾਂ ਵਿੱਚ ਤਾਂ ਕੀ, ਸਮੁੱਚੀ ਜ਼ਿੰਦਗੀ ਵਿੱਚ ਸਫਲ ਹੁੰਦੇ ਹਨ। ਵਿੱਦਿਆ ਦਾਨੀ, ਉਹ ਕਮਜ਼ੋਰ ਵਿਦਿਆਰਥੀਆਂ ਜਾਂ ਵੱਡੇ ਉਮਰ ਉਮਰੇ ਅਨਪੜ੍ਹਾਂ ਜਾਂ ਉਚੇਰੀ ਵਿੱਦਿਆ ਦੇ ਅਭਿਲਾਖੀਆਂ ਅਭਿਲਾਖੀਆਂ ਨੂੰ ਆਪਣੇ ਵਿਹਲੇ ਸਮੇਂ ਵਿੱਚ ਮੁਫਤ ਵਿੱਚ ਪੜ੍ਹਾ ਕੇ ਖੁਸ਼ੀ ਮਹਿਸੂਸ ਕਰਦੇ ਹਨ। ਉਹ ਵਿੱਦਿਆ ਵਿੱਦਿਆ ਦਾਨ ਨੂੰ ਉੱਤਮ ਦਾਨ ਸਮਝ ਕੇ ਇਸ ਵਿੱਚ ਵੱਧ ਤੋਂ ਵੱਧ ਹਿੱਸਾ ਪਾਉਣ ਦੀ ਕੋਸ਼ਿਸ਼ ਕਰਦੇ ਹਨ। ਅਤੇ ਜਿਹੜੇ ਸਾਡੇ ਵਿਦਿਆ ਸਾਡੇ ਅਧਿਆਪਕ ਨੇ ਮਨਪਸੰਦ, ਉਹ ਬਹੁਤ ਹੀ ਮੁਫਤ ਵਿੱਚ ਪੜ੍ਹਾ ਕੇ ਬਹੁਤ ਖੁਸ਼ੀ ਮਹਿਸੂਸ ਕਰਦੇ ਹਨ। ਇਸ ਤੋਂ ਬਾਅਦ ਹੈ ਵਿਦਿਆਰਥੀਆਂ ਲਈ ਚਾਨਣ ਮੁਨੇਰਾ। ਸ਼ਰਮਾ ਸਾਹਿਬ ਵਿਦਿਆਰਥੀਆਂ ਲਈ ਚਾਨਣ ਮੁਨੇਰਾ ਦਾ ਕੰਮ ਕਰਦੇ ਹਨ। ਉਹਨਾਂ ਦੀਆਂ ਸਿਫਤਾਂ ਸੁਣ ਕੇ ਮਾਪੇ ਉਹਨਾਂ ਨੂੰ ਮਿਲਣ ਲਈ ਸਕੂਲ ਆ ਜਾਂਦੇ ਹਨ। ਪ੍ਰਿੰਸੀਪਲ ਸਾਹਿਬ ਉਹਨਾਂ ਦੇ ਮੂੰਹੋਂ ਸ਼ਰਮਾ ਜੀ, ਜਿਹੜੇ ਸ਼ਰਮਾ ਜੀ ਨੇ, ਉਹਨਾਂ ਦੀਆਂ ਸਿਫਤਾਂ ਸੁਣ ਕੇ ਮਾਪੇ ਵੀ ਮਿਲਣ ਆਉਂਦੇ ਹਨ, ਪੇਰੈਂਟਸ ਵੀ ਸਕੂਲ ਲਈ ਮਿਲਣ ਮਿਲਣ ਆਉਂਦੇ ਹਨ। ਪ੍ਰਿੰਸੀਪਲ ਸਾਹਿਬ ਉਹਨਾਂ ਦੇ ਮੂੰਹੋਂ ਸ਼ਰਮਾ ਜੀ ਦੀ ਤਾਰੀਫਾਂ ਸੁਣ ਕੇ ਬਹੁਤ ਖੁਸ਼ ਹੁੰਦੇ ਹਨ। ਉਹਨਾਂ ਦੀ ਗੁਣਾਂ ਸਦਕਾ ਹੀ ਕਈ ਵਿਦਿਆਰਥੀ ਸਾਡੇ ਸਕੂਲ ਵਿੱਚ ਦਾਖਲਾ ਲੈਣਾ ਪਸੰਦ ਕਰਦੇ ਹਨ। ਉਹਨਾਂ ਦੀ ਇੰਨੀ ਜ਼ਿਆਦਾ ਹਰਮਨ ਪਿਆਰਤਾ ਉਹਨਾਂ ਲਈ ਅਤੇ ਸਕੂਲ ਲਈ ਮਾਣ ਵਾਲੀ ਗੱਲ ਹੈ। ਸਕੂਲ ਦੇ ਸਾਲਾਨਾ ਸਮਾਗਮ ਸਾਲਾਨਾ ਸਮਾਗਮਾਂ 'ਤੇ ਵਿਦਿਆ ਵਿਦਾਇਗੀ ਭਾਸ਼ਣ ਵਿੱਚ ਸ਼ਰਮਾ ਜੀ ਇੰਨੇ ਭਾਵੁਕ ਹੋ ਜਾਂਦੇ ਹਨ ਕਿ ਸਿਰਫ ਇਹਨਾਂ ਦੇ ਨੇਤਰ ਹੰਝੂਆਂ ਨਾਲ ਭਰੇ ਹੁੰਦੇ ਹਨ, ਸਗੋਂ ਵਿਦਿਆਰਥੀ ਤ੍ਰਿਪ ਤ੍ਰਿਪ ਹੰਝੂ ਵਹਾਉਂਦੇ ਨਜ਼ਰ ਆਉਂਦੇ ਹਨ।
ਇਹਨਾਂ ਦੀਆਂ ਸਿੱਖਿਆਵਾਂ ਸਾਨੂੰ ਸਾਰੀ ਉਮਰ ਨਹੀਂ ਭੁੱਲਣਗੀਆਂ। ਸਿੱਟਾ ਕੀ ਹੈ? ਸ਼ਰਮਾ ਜੀ ਗੁਣਵਾਨ ਅਧਿਆਪਕ ਭਾਗਾਂ ਵਾਲੇ ਵਿਦਿਆਰਥੀ ਨੂੰ ਹੀ ਮਿਲਦੇ ਹਨ। ਅਜਿਹੇ ਆਦਰਸ਼ ਅਧਿਆਪਕ ਦੀ ਅਮਿ ਦੀ ਹੀ ਵਿਦਿਆਰਥੀ ਨੂੰ ਚੰਗੇ ਇਨਸਾਨ ਬਣਾਉਣਾ ਬਣਾਉਂਦੇ ਹਨ। ਪਰਮਾਤਮਾ ਉਹਨਾਂ ਨੂੰ ਲੰਬੀ ਅਤੇ ਸਿਹਤਮੰਦ ਉਮਰ ਬਖਸ਼ੇ ਤਾਂ ਕਿ ਉਹ ਸੇਵਾ ਮੁਕਤ ਹੋਣ ਉਪਰੰਤ ਵੀ ਲੋਕ ਸੇਵਾ ਕਰਦੇ ਰਹਿਣ।